ਸਾਡੇ ਗੁਰਦਾਸਪੁਰ ਦੇ ਸਨਾਤਨ ਕ੍ਰਾਂਤੀ ਦਲ ਜੋ ਇੱਕ ਬੜੇ ਵਿਸ਼ੇਸ਼ ਤੌਰ ਤੇ ਤਿਆਰ ਕੀਤਾ ਗਿਆ ਸੀਗਾ ਜੋ ਕਿ ਸਾਡੇ ਗੁਰਦਾਸਪੁਰ ਦੇ ਸਾਰੇ ਧਾਰਮਿਕ ਕੌਮਾਈਕ ਸੰਗਠਨਾਂ ਦਾ ਇੱਕ ਸਾਂਝਾ ਮੰਚ ਹੈ ਉਹਨੂੰ ਤਿਆਰ ਕੀਤਾ ਗਿਆ ਸੀ ਆਜ ਉਸੇ ਇੱਕ ਵਿਸ਼ੇਸ਼ ਮੀਟਿੰਗ ਸੀ ਜਿਹਦੇ ਵਿੱਚ ਬਹੁਤ ਸਾਰੇ ਸਾਡੇ ਕਾਰਕਟਰ ਜਿਹੜੇ ਸ਼ਾਮਿਲ ਹੋਏ ਔਰ ਉਹਦੇ ਵਿੱਚ ਅੱਜ ਤੋਂ ਫਿਰ ਦੁਬਾਰਾ ਸ਼ੁਰੂਆਤ ਕੀਤੀ ਗਈ ਹੈ ਕਿ ਜੋ ਸਾਡੇ ਪਹਿਲੇ ਸਾਡੇ ਜਿਹੜੇ ਮੰਗਾਂ ਸੀਗੀਆਂ ਸਰਕਾਰ ਕੋਲੋਂ ਪ੍ਰਸ਼ਾਸਨ ਕੋਲੋਂ ਉਹਨਾਂ ਨੂੰ ਦੁਬਾਰਾ ਪ੍ਰਸੂਪ ਕੀਤਾ ਜਾਵੇ ਫਿਰ ਤੋਂ ਦੁਬਾਰਾ ਮੰਗ ਕੀਤੀ ਜਾਵੇ ਕਿ ਉਹ ਜਿਹੜੀਆਂ ਸਾਡੀਆਂ ਮੰਗਾਂ ਜਲਦੀ ਤੋਂ ਜਲਦੀ ਪੂਰੀਆਂ ਕੀਤੀਆਂ ਜਾਣ ਇੱਕ ਮੰਗ ਸੀ ਕਿ ਸਾਡੀ ਕਿ ਸਾਡੇ ਗੁਰਦਾਸਪੁਰ ਦੇ ਜਿੰਨੇ ਵੀ ਅਪਰਵਾਸੀ ਲੋਕ ਜੋ ਬਿਨਾਂ ਸ਼ਨਾਖਤ ਹੋ ਕੇ ਰਹੇ ਨੇ ਰਹਿ ਰਹੇ ਨੇ ਉਹਨਾਂ ਦੀ ਸ਼ਨਾਖਤ ਕਰਕੇ ਤੇ ਉਹ ਸਾਰਜਨਕ ਕੀਤੀ ਜਾਵੇ ਤਾਂ ਕਿ ਪਤਾ ਲੱਗ ਸਕੇ ਕਿ ਕਿਹੜੇ ਖੇਤਰ ਦੇ ਵਿੱਚ ਕਿਹੜਾ ਵਿਅਕਤੀ ਰਹਿ ਰਿਹਾ ਹੈ ਕਾਰਨ ਕੀ ਸੀਗਾ ਕਿ ਸਾਡੇ ਗੁਰਦਾਸਪੁਰ ਦਾ ਵਿੱਚ ਅਪਰਾਧ ਜੋ ਹੈ ਬਹੁਤ ਵੱਡੀ ਮਾਤਰਾ ਵਿੱਚ ਹੋ ਰਹੇ ਸੀਗੇ ਚੋਰੀਆਂ ਡਕੈਤੀਆਂ ਇਵੇਂ ਨਾਲ ਕਿ ਨਸ਼ੇ ਰਾ ਗੱਤੇ ਵਪਾਰ ਬਹੁਤ ਜ਼ਿਆਦਾ ਹੋ ਰਿਹਾ ਸੀਗਾ ਹੋ ਰਿਹਾ ਬਲਕਿ ਹੋ ਵੀ ਰਿਹਾ ਹੋਣ ਵੀ ਹੋ ਰਿਹਾ ਔਰ ਇਸ ਤੋਂ ਇਲਾਵਾ ਨਜਾਇਜ਼ ਅਸਲੇ ਜਿਹੜੇ ਆ ਉਹ ਇੱਥੇ ਬੜੇ ਡਿਸਟ੍ਰਿਬਿਊਟ ਹੋਏ ਪਏ ਨੇ ਤੋਂ ਸਾਰੇ ਇਹ ਜਿਹੜੇ ਅਪਰਵਾਸੀ ਲੋਕ ਹੀ ਕਰ ਰਹੇ ਨੇ ਕਾਰਨ ਕੀ ਹੈ ਕਿਉਂਕਿ ਇਨਾਂ ਦੀ ਸ਼ਿਕਾਇਤ ਹੈ ਦੀ ਸ਼ਰਕ ਕੋਈ ਹੈ ਨਹੀਂ ਤੇ ਜਦੋਂ ਇਹੋ ਜਿਹੇ ਕੋਈ ਕੰਮ ਕਰ ਜਾਂਦੇ ਨੇ ਇੱਥੋਂ ਦੌੜ ਜਾਂਦੇ ਨੇ ਜਿਸ ਕਰਕੇ ਉਹ ਫੜੇ ਨਹੀਂ ਜਾਂਦੇ ਤੇ ਸਾਡੇ ਕ੍ਰਾਈਮ ਜਿਹੜੇ ਰੇਸ਼ੋ ਹੈਗੀ ਆ ਉਹ ਵਧਦੀ ਜਾ ਰਹੀ ਹੈ ਇਹ ਪੁਲਿਸ ਦੀ ਵੀ ਸਿਰਦਰਦੀ ਹੈ ਇਸ ਲਈ ਅਸੀਂ ਚਾਹੁੰਦੇ ਆ ਕਿ ਇਹ ਜਿਹੜੀ ਸਿਰਦਰਦੀ ਹਟੇ ਔਰ ਸਾਰੇ ਦੀ ਸ਼ਰਕਤ ਹੋਵੇ ਪਰ ਦੇਖ ਰਹੇ ਹਾਂ ਅਸੀਂ ਕਿ ਜਿਹੜੀ ਇਹ ਸ਼ਰਤ ਕੀਤੀ ਜਾ ਰਹੀ ਹੈ ਬੇਸ਼ੱਕ ਇਹਨਾਂ ਨੇ ਸਾਡੇ ਕਹਿਣ ਦੇ ਉੱਪਰ ਕੁਝ ਜਿਹੜੇ ਪੁਲਿਸ ਅਫਸਰ ਨੇ ਉਹਨਾਂ ਨੇ ਸਾਡੇ ਕਹਿਣ ਦੇ ਉੱਪਰ ਮੰਨ ਤੇ ਲਿਆ ਪਰ ਉਹਨੂੰ ਗੰਭੀਰਤਾ ਨਾਲ ਨਹੀਂ ਲਿਆ ਦੇਖਣ ਵਿੱਚ ਆਇਆ ਹੋਇਆ ਹੈ ਕਿ ਜੇ ਫਾਰਮੂਲਰ ਨੇ ਟੈਨੈਂਟ ਫਾਰਮ ਜਿਹੜੇ ਭਰੇ ਨੇ ਉਹ ਫਾਰਮਾਂ ਦੇ ਵਿੱਚ ਸਿਰਫ ਇੱਕ ਜਿਹੜੇ ਕਿਰਾਏਦਾਰ ਨੇ ਉਹ ਆਪਣੇ ਆਧਾਰ ਕਨ ਲਗਾ ਕੇ ਸੱਜੇ ਲਿਖ ਕੇ ਜਾ ਰਹੇ ਨੇ ਕਿ ਅਸੀਂ ਇਸ ਘਰ ਦੇ ਵਿੱਚ ਆਪਾਂ ਕਿਰਾਏਦਾਰ ਹ ਉਹਦੀ ਇਨਵੈਸਟੀਗੇਟਿਓਂ ਕੀਤਾ ਜਾਂਦਾ ਉਹਨੂੰ ਕਨਫਰਮ ਨਹੀਂ ਕੀਤਾ ਜਾਂਦਾ ਕਿ ਉਸ ਘਰ ਵਿੱਚ ਵਸਦੇ ਰਹੇ ਨੇ ਕਿ ਨਹੀਂ ਰਹੇ ਨੇ ਕਾਰਨ ਕੀ ਹੁੰਦਾ ਕਿ ਮਾਲਕ ਜਿਹੜਾ ਘਰ ਦਾ ਜਾਂ ਦੁਕਾਨ ਦਾ ਮਾਲਕ ਹੋਊ ਤੇ ਪਤਾ ਵੀ ਨਹੀਂ ਕਿਹੜਾ ਜਿਹੜਾ ਕਿਰਾਏਦਾਰ ਆ ਜਿਹੜਾ ਮੇਰੇ ਘਰ ਦਾ ਐਡਰੈਸ ਦੇਖ ਕੇ ਉੱਥੇ ਆਪਣੀ ਜਾ ਕੇ ਖਰਾਤ ਲੈ ਕੇ ਦੇ ਕੇ ਆਇਆ ਹੋਵੇ ਤਾਂ ਸੋ ਇਹ ਜਿਹੜੀ ਹੈ ਨਾ ਇਹਦੀ ਕਨਫਰਮੇਸ਼ਨ ਜ਼ਰੂਰੀ ਹੈ ਅਗਰ ਮੰਨ ਲਓ ਕਿ ਕਾਨੂੰਨ ਕੋਈ ਕ੍ਰਾਈਮ ਕਰ ਦਿੰਦੇ ਨੇ ਔਰ ਪੁਲਿਸ ਉਸ ਟੈਨੈਂਟ ਫਾਰਮ ਦੇ ਆਧਾਰ ਤੇ ਉਸ ਵਿਅਕਤੀ ਨੂੰ ਫੜ ਲੈਂਦੀ ਹੈ ਉਦੇ ਨਾਲ ਹੀ ਉਹ ਜਿਹੜਾ ਜਿਹੜਾ ਘਰ ਵਾਲਾ ਹੈ ਉਹ ਵੀ ਅੜਕੇ ਚ ਆ ਜਾਏਗਾ ਪਰ ਜੇ ਉਹ ਘਰ ਵਾਲੇ ਨੂੰ ਪਤਾ ਹੀ ਨਾ ਹੋਗਾ ਕਿ ਮੇਰੇ ਘਰ ਕੋਈ ਇਹੋ ਜਿਹਾ ਬੰਦਾ ਕਿਰਾਏ ਦਾ ਰਹਿ ਰਿਹਾ ਉਹ ਜ਼ਿੰਮੇਵਾਰੀ ਨੂੰ ਸੀਰ ਨੂੰ ਚੁੱਕਦਾ ਤੇ ਫਿਰ ਉਹ ਕਿਸ ਤਰ੍ਹਾਂ ਉਹਨੂੰ ਫੜਿਆ ਜਾ ਸਕਦਾ ਤੇ ਸੋ ਇਸ ਲਈ ਇਹਨਾਂ ਦੀ ਦੀ ਕਨਫਰਮੇਸ਼ਨ ਜ਼ਰੂਰ ਲਈ ਜਾਏ ਕਿ ਇਹ ਉਸ ਘਰ ਵਿੱਚ ਰਹਿ ਰਿਹਾ ਨੇ ਉਸ ਦੁਕਾਨ ਵਿੱਚ ਰਹਿ ਰਿਹਾ ਕਿ ਨਹੀਂ ਰਹਿ ਰਿਹਾ ਦੂਸਰੀ ਗੱਲ ਹੈਗੀ ਹੈ ਕਿ ਇਹ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਇਹ ਦੁਕਾਨ ਜਾਂ ਮਕਾਨ ਮਾਲਕਾਂ ਦੀ ਹੈ ਉਹ ਆ ਕੇ ਦੱਸਣਾ ਹੁੰਦਾ ਹੋਣਾ ਨੇ ਕਿ ਵੀ ਸਾਡੇ ਕੋਲ ਇਹ ਵਿਅਕਤੀ ਜਿਹੜਾ ਵੈ ਉਹ ਕਿਰਾਏ ਤੇ ਰਹਿ ਰਿਹਾ ਵੈ ਇਹ ਜਿਹੜਾ ਵਿਅਕਤੀ ਹੈ ਮੇਰੀ ਦੁਕਾਨ ਕਿਰਾਏ ਤੇ ਚਲਾ ਰਿਹਾ ਵੈ ਦੇਖਿਨ ਉਲਟਾ ਹੋ ਰਿਹਾ ਹੈ ਜਿਹੜਾ ਮਕਾਨ ਦਾ ਮਾਲਕ ਹੈ ਉਹ ਬਿਲਕੁਲ ਵੀ ਕੋਈ ਇਨਫੋਰਮੇਸ਼ਨ ਨਹੀਂ ਦੇ ਰਿਹਾ ਇਸ ਲਈ ਕਾਨੂੰਨ ਦੇ ਮੁਤਾਬਿਕ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਇੱਕ ਹਫਤੇ ਦੇ ਵਿੱਚ ਵਿੱਚ ਜਿਹੜੇ ਵਿਅਕਤੀਆਂ ਨੇ ਵੀ ਜਿਹੜੇ ਵੀ ਕਿਰਾਏਦਾਰ ਜਿਹੜੇ ਮਾਲਕ ਨੇ ਦੁਕਾਨਾਂ ਦੇ ਜਾਂ ਘਰਾਂ ਦੇ ਮਾਲਕ ਨੇ ਉਹਨਾਂ ਨੇ ਜੇਕਰ ਆਪਣੇ ਕਿਰਾਏਦਾਰਾਂ ਦੀ ਇਨਫੋਰਮੇਸ਼ਨ ਨਹੀਂ ਦਿੱਤੀ ਤੇ ਉਹਨਾਂ ਤੇ ਜਲਦੀ ਤੋਂ ਜਲਦੀ ਇੱਕ ਹਫਤੇ ਦੇ ਵਿੱਚ ਐਫ ਆਈ ਆਰ ਕਰਨਾ ਅਗਰ ਉਹ ਐਫ ਆਈ ਆਰ ਨਹੀਂ ਹੁੰਦੀ ਤੇ ਸਨਾਤਨ ਕ੍ਰਾਂਤੀ ਦਲ ਸਿਟੀ ਥਾਣੇ ਦੇ ਬਾਹਰ ਬੈਠ ਕੇ ਧਰਨਾ ਪ੍ਰਦਰਸ਼ਨ ਕਰੇਗਾ ਇਸ ਲਈ ਇਹ ਸਾਡੀ ਬੇਨਤੀ ਸਵੀਕਾਰ ਕਰਕੇ ਜਲਦੀ ਤੋਂ ਜਲਦੀ ਅਮਲ ਵਿੱਚ ਲਿਆਂਦੀ ਜਾਵੇ ਤਾਂ ਕਿ ਜਿਹੜੇ ਇਹ ਜਿਹੜਾ ਖਤਰਾ ਜਿਹੜਾ ਅਪਰਵਾਸੀਆਂ ਦੇ ਰੂਪ ਦੇ ਵਿੱਚ ਸਾਡੇ ਗੁਰਦਾਸਪੁਰ ਵਿੱਚ ਫੈਲ ਰਿਹਾ ਇਹ ਜਲਦੀ ਖਤਮ ਹੋਵੇ ਜੈ ਸ਼ੰਕਰ ਜੀ ਕੀ ਜੈ ਬੋਲੇ ਰਾਤ